Welcome ਦੋਸਤੋ, ਤੁਹਾਡੇ ਆਪਣੇ YouTube channel ਤੇ ਤੁਹਾਡਾ ਸਵਾਗਤ ਹੈ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਇੱਕ ਸਕੀਮ ਬਾਰੇ ਜਾਣਾਂਗੇ। ਇਹ ਸਕੀਮ ਸਿਰਫ ਕੁੜੀਆਂ ਦੇ ਲਈ ਹੈਗੀ ਆ ਔਰ ਇਹ ਸਕੀਮ ਕੁੜੀਆਂ ਨੂੰ ਕਾਫੀ ਸਾਰਾ ਪ੍ਰੋਫਿਟ ਦੇ ਕੇ ਜਾਣ ਵਾਲੀ ਆ। ਇਹਦੇ ਵਿੱਚ ਕੁੜੀਆਂ ਨੂੰ ਲੱਖਾਂ ਰੁਪਏ ਦਾ ਫਾਇਦਾ ਹੋਣ ਵਾਲਾ। ਇਸ ਸਕੀਮ ਬਾਰੇ ਪੂਰੀ ਜਾਣਕਾਰੀ ਲਈ ਵੀਡੀਓ ਦੇ ਅੰਤ ਤੱਕ ਬਣੇ ਰਹਿਣਾ, ਤਾਂ ਜੋ ਤੁਹਾਨੂੰ ਪਤਾ ਲੱਗ ਸਕੇ ਕਿੰਨੇ ਪੈਸੇ ਦੀ ਕਿਸ਼ਤ ਇਨਵੈਸਟ ਕਰਨ ਤੇ ਤੁਹਾਨੂੰ ਕਿੰਨੇ ਰੁਪਏ ਦਾ ਫਾਇਦਾ ਹੋ ਸਕਦਾ। ਤਾਂ ਜੋ ਵੀ ਇਹ ਚੈਨਲ ਤੇ ਪਹਿਲੀ ਵਾਰੀ ਜੁੜੇ ਨੇ, ਉਹ ਚੈਨਲ ਨੂੰ ਕਰ ਲੈਣ ਸਬਸਕ੍ਰਾਈਬ ਔਰ ਵੀਡੀਓ ਨੂੰ ਚੰਗੀ ਲੱਗੇ ਤਾਂ ਲਾਈਕ ਕਰ ਦੇਣਾ ਔਰ ਆਪਦੇ ਭੈਣ ਭਰਾਵਾਂ ਨਾਲ ਸ਼ੇਅਰ ਵੀ ਕਰਨਾ, ਤਾਂ ਜੋ ਇਹ ਸਕੀਮ ਬਾਰੇ ਸਾਰੇ ਜਾਣ ਸਕਣ। ਤਾਂ ਅੱਜ ਦੀ ਵੀਡੀਓ ਨੂੰ ਸਟਾਰਟ ਕਰਦੇ ਹਾਂ। ਇਹ ਸਕੀਮ ਬਾਰੇ ਜਾਣਾਂਗੇ ਆਪਾਂ। ਇਸ ਸਕੀਮ ਦੇ ਵਿੱਚ ਆਪਾਂ ਸਭ ਤੋਂ ਪਹਿਲਾਂ ਇਹ ਜਾਣਦੇ ਹਾਂ ਕਿ ਇਹ ਸਕੀਮ ਲਈ ਕੌਣ ਐਲੀਜੀਬਲ ਹੈਗਾ, ਇਹਦੇ ਵਾਸਤੇ ਕੀ ਕੀ ਕੰਡੀਸ਼ਨਾਂ ਹੈਗੀਆਂ, ਕੌਣ-ਕੌਣ ਇਸ ਸਕੀਮ ਦੀ ਵਰਤੋਂ ਕਰ ਸਕਦਾ। ਤਾਂ ਇਸ ਸਕੀਮ ਬਾਰੇ ਜਾਣਾਂਗੇ ਅੱਜ ਆਪਾਂ। ਇਸ ਸਕੀਮ ਦਾ ਨਾਮ ਹੈਗਾ ਸੁਕੰਨਿਆ ਸਮਰਿਧੀ ਖਾਤਾ ਯੋਜਨਾ ਔਰ ਇਹਦੇ ਵਿੱਚ ਆਪਾਂ ਇੱਕ ਸਾਲ ਦੇ ਵਿੱਚ ਘੱਟ ਤੋਂ ਘੱਟ ਡੇਢ ਲੱਖ ਰੁਪਈਆ ਜਮ੍ਹਾਂ ਕਰ ਸਕਦੇ ਹਾਂ ਔਰ ਘੱਟ ਤੋਂ ਘੱਟ ਆਪਾਂ ਢਾਈ ਸੌ ਰੁਪਏ ਦੀ ਕਿਸ਼ਤ ਨਾਲ ਵੀ ਇਹ ਸਟਾਰਟ ਕਰ ਸਕਦੇ ਹਾਂ। ਘੱਟ ਤੋਂ ਘੱਟ ਢਾਈ ਸੌ ਰੁਪਇਆ ਪ੍ਰਤੀ ਮਹੀਨਾ ਆਪਾਂ ਜਮ੍ਹਾਂ ਕਰ ਸਕਦੇ ਹਾਂ ਔਰ ਵੱਧ ਤੋਂ ਵੱਧ ਆਪਾਂ ਸਾਲ ਦੇ ਵਿੱਚ ਡੇਢ ਲੱਖ ਰੁਪਇਆ ਜਮ੍ਹਾਂ ਕਰ ਸਕਦੇ ਹਾਂ। ਔਰ ਅੱਗੇ ਇਹ ਸਕੀਮ ਸਿਰਫ ਕੁੜੀਆਂ ਵਾਸਤੇ ਹੈਗੀ ਆ, ਜਿਨ੍ਹਾਂ ਦੀ ਏਜ ਦਸ ਸਾਲ ਤੋਂ ਘੱਟ, ਦਸ ਦਸ ਸਾਲਾਂ ਤੋਂ ਘੱਟ ਹੈਗੀ ਆ, ਸਿਰਫ ਉਹਨਾਂ ਕੁੜੀਆਂ ਲਈ ਇਹ ਸਕੀਮ ਹੈਗੀ ਆ। ਲੜਕੀਆਂ ਸਿਰਫ ਇੱਕ ਖਾਤਾ ਹੀ ਖੁਲਵਾ ਸਕਦੀਆਂ, ਇੱਦਾਂ ਨਹੀਂ ਹੋ ਸਕਦਾ ਵੀ ਆਪਾਂ ਦੋ ਦੋ ਖਾਤੇ ਖੁਲਵਾ ਲਈਏ। ਤਾਂ ਇਹ ਖਾਤਾ ਸਿਰਫ ਡਾਕ ਘਰਾਂ ਦੇ ਵਿੱਚ ਖੋਲ੍ਹਿਆ ਜਾਏਗਾ ਔਰ ਸਿੱਖਿਆ ਦੇ ਖਰਚ ਨੂੰ ਪੂਰਾ ਕਰਨ ਲਈ ਜੇ ਆਪਾਂ ਵਿੱਚੋਂ ਕੁਛ ਪੈਸੇ ਕਢਵਾਉਣੇ ਚਾਹੀਏ ਤਾਂ ਆਪਾਂ ਕਢਵਾ ਵੀ ਸਕਦੇ ਹਾਂ। ਔਰ ਇਹਦੇ ਵਿੱਚ ਆਪਾਂ ਅਠਾਰਾਂ ਸਾਲ ਦੀ ਉਮਰ ਦਾ ਕੁੜੀ ਦਾ ਆਪਾਂ ਪਹਿਲਾਂ ਵਿਆਹ ਕਰਦੇ ਹਾਂ ਤਾਂ ਇਹ ਖਾਤੇ ਦੇ ਵਿੱਚ ਆਪਾਂ Benefit ਨਹੀਂ ਲੈ ਸਕਾਂਗੇ। ਖਾਤਾ ਕਿਤੇ ਵੀ ਆਪਾਂ ਭਾਰਤ ਦੇ ਵਿੱਚ ਖੁਲਵਾ ਸਕਦੇ ਹਾਂ ਔਰ ਖਾਤੇ ਦੀ ਟਰਾਂਸਫਰ ਜਾਂ ਤਬਦੀਲੀ ਵੀ ਆਪਾਂ ਕਿਤੇ ਵੀ ਕਰਵਾ ਸਕਦੇ ਹਾਂ। ਔਰ ਇਹ ਖਾਤਾ ਇੱਕੀ ਸਾਲਾਂ ਦੀ ਕੁੜੀ ਦੀ ਏਜ ਹੋ ਜਾਣ ਤੇ ਸਾਰੇ ਪੈਸੇ ਆਪਾਂ ਕਢਵਾ ਸਕਦੇ ਹਾਂ। ਔਰ ਅੱਗੇ ਆਪਾਂ ਗੱਲ ਕਰੀਏ ਇਹ ਖਾਤੇ ਦੇ ਵਿੱਚ ਆਪਾਂ ਕਿੰਨੇ ਪੈਸੇ ਜਮ੍ਹਾਂ ਕਰਵਾਵਾਂਗੇ, ਕਿੰਨਾ ਆਪਾਂ ਨੂੰ Benefit ਹੋਏਗਾ, ਉਹਦੇ ਬਾਰੇ ਜਾਣਾਂਗੇ। ਇਹ ਕਿਸ਼ਤ ਆਪਾਂ ਢਾਈ ਸੌ ਰੁਪਏ ਤੋਂ ਵੀ ਸਟਾਰਟ ਕਰ ਸਕਦੇ ਹਾਂ। ਜੇ ਆਪਾਂ ਢਾਈ ਸੌ ਰੁਪਇਆ ਜਮ੍ਹਾਂ ਕਰਦੇ ਹਾਂ, ਇਹ ਆਪਾਂ ਨੂੰ ਪੰਦਰਾਂ ਸਾਲਾਂ ਤੱਕ ਹਰੇਕ ਮਹੀਨੇ ਢਾਈ ਸੌ ਰੁਪਇਆ ਜਮ੍ਹਾਂ ਕਰਾਉਣਾ ਪਏਗਾ ਔਰ ਪੰਦਰਾਂ ਸਾਲਾਂ ਦੇ ਵਿੱਚ ਆਪਾਂ ਪੰਤਾਲੀ ਹਜ਼ਾਰ ਰੁਪਇਆ ਜਮ੍ਹਾਂ ਕਰ ਦਾਂਗੇ ਔਰ ਇਹਦੇ ਉੱਤੇ ਆਪਾਂ ਨੂੰ ਵਿਆਜ ਮਿਲੇਗਾ ਤਰਾਨਵੇਂ ਹਜ਼ਾਰ ਛੇ ਸੌ ਤਰਵੰਜਾ ਰੁਪਏ ਵਿਆਜ ਮਿਲੇਗਾ ਔਰ ਟੋਟਲ ਜੋ ਪੈਸੇ ਮਿਲਣਗੇ ਆਪਾਂ ਨੂੰ ਇੱਕ ਲੱਖ ਅਠੱਤੀ ਹਜ਼ਾਰ ਛੇ ਸੌ ਤਰਵੰਜਾ ਰੁਪਏ ਮਿਲਣਗੇ। ਜੇ ਕੋਈ ਘੱਟ ਤੋਂ ਘੱਟ ਤਾਂ ਢਾਈ ਸੌ ਜਮ੍ਹਾਂ ਕਰਾ ਸਕਦੇ ਹਾਂ ਆਪਾਂ, ਵੱਧ ਤੋਂ ਵੱਧ ਸਾਢੇ ਬਾਰਾਂ ਸੌ ਜਮ੍ਹਾਂ ਕਰਵਾ ਸਕਦੇ ਹਾਂ। ਜੇ ਕੋਈ ਪੰਜ ਸੌ ਰੁਪਇਆ ਜਮ੍ਹਾਂ ਕਰਾਉਂਦਾ ਤਾਂ ਉਹਦੇ ਪੰਦਰਾਂ ਸਾਲਾਂ ਦੇ ਵਿੱਚ ਨੱਬੇ ਹਜ਼ਾਰ ਰੁਪਇਆ ਜਮ੍ਹਾਂ ਹੋ ਜਾਏਗਾ ਔਰ ਇੱਕ ਲੱਖ ਸਤਾਸੀ ਹਜ਼ਾਰ ਤਿੰਨ ਸੌ ਛੇ ਰੁਪਏ ਵਿਆਜ ਮਿਲੇਗੀ ਔਰ ਕੁੱਲ ਰਾਸ਼ੀ ਆਪਾਂ ਨੂੰ ਜੋ ਪ੍ਰਾਪਤ ਹੋਏਗੀ ਪੰਦਰਾਂ ਸਾਲਾਂ ਬਾਅਦ ਦੋ ਲੱਖ ਸਤੱਤਰ ਹਜ਼ਾਰ ਤਿੰਨ ਸੌ ਛੇ ਰੁਪਏ ਦਾ ਆਪਾਂ ਨੂੰ ਪੈਸੇ ਪ੍ਰਾਪਤ ਹੋਣਗੇ ਔਰ ਇਹ ਪੈਸੇ ਜੋ ਹੋਣਗੇ ਆਪਣੇ ਖਾਤੇ ਦੇ ਵਿੱਚ ਹੀ ਹੋਣਗੇ ਔਰ ਆਪਾਂ ਕੁੜੀ ਦੇ ਪੰਦਰਾਂ ਸਾਲਾਂ ਦੀ ਕਿਸ਼ਤ ਭਰਨ ਤੋਂ ਬਾਅਦ ਆਪਾਂ ਇਹ ਪੈਸੇ ਕਢਵਾ ਸਕਦੇ ਹਾਂ। ਜੇ ਆਪਾਂ ਸਾਢੇ ਸੱਤ ਸੌ ਦੀ ਕਿਸ਼ਤ ਭਰਦੇ ਹਾਂ ਤਾਂ ਇੱਕ ਲੱਖ ਪੈਂਤੀ ਹਜ਼ਾਰ ਆਪਣਾ ਪੰਦਰਾਂ ਸਾਲਾਂ ਦੇ ਵਿੱਚ ਜਮ੍ਹਾਂ ਹੋ ਜਾਏਗਾ ਔਰ ਇਹਦੇ ਉੱਤੇ ਵਿਆਜ ਜੋ ਮਿਲੇਗੀ ਦੋ ਲੱਖ ਅੱਸੀ ਹਜ਼ਾਰ ਨੌ ਸੌ ਉਣਾਹਠ ਰੁਪਏ ਵਿਆਜ ਮਿਲੇਗੀ ਔਰ ਜੋ ਆਪਾਂ ਨੂੰ ਪ੍ਰਾਪਤ ਰਾਸ਼ੀ ਹੋਏਗੀ ਪੰਦਰਾਂ ਸਾਲਾਂ ਬਾਅਦ ਚਾਰ ਲੱਖ ਪੰਦਰਾਂ ਹਜ਼ਾਰ ਨੌ ਸੌ ਉਣਾਹਠ ਰੁਪਏ ਆਪਾਂ ਨੂੰ ਮਿਲਣਗੇ। ਇੱਦਾਂ ਹੀ ਆਪਾਂ ਹਜ਼ਾਰ ਰੁਪਏ ਦੀ ਜੇ ਕਿਸ਼ਤ ਕਰਦੇ ਹਾਂ ਤਾਂ ਆਪਣੇ ਪੰਦਰਾਂ ਸਾਲਾਂ ਦੇ ਵਿੱਚ ਇੱਕ ਲੱਖ ਅੱਸੀ ਹਜ਼ਾਰ ਰੁਪਏ ਜਮ੍ਹਾਂ ਹੋ ਜਾਣਗੇ ਔਰ ਟੋਟਲ ਜੋ ਪ੍ਰਾਪਤ ਹੋਣਗੇ ਤਿੰਨ ਲੱਖ ਚੁਹੱਤਰ ਹਜ਼ਾਰ ਛੇ ਸੌ ਬਾਰਾਂ ਰੁਪਏ ਪ੍ਰਾਪਤ ਹੋਣਗੇ ਔਰ ਲਾਸਟ 'ਤੇ ਆਪਾਂ ਨੂੰ ਪੰਜ ਲੱਖ ਚੁਰੰਜਾ ਹਜ਼ਾਰ ਛੇ ਸੌ ਬਾਰਾਂ ਰੁਪਏ ਆਪਾਂ ਨੂੰ ਮਿਲ ਜਾਣਗੇ। ਔਰ ਅਗਰ ਆਪਾਂ ਵੱਧ ਤੋਂ ਵੱਧ ਜਿਹੜੀ ਕਿਸ਼ਤ ਬਣ ਆਪਾਂ ਭਰ ਸਕਦੇ ਹਾਂ, ਜੇ ਕਿਸੇ ਕੋਲੇ Benefit ਮਿਲਦਾ ਹੋਵੇ ਜੋ ਪ੍ਰਤੀ ਮਹੀਨੇ ਦੇ ਹਿਸਾਬ ਨਾਲ ਆਪਾਂ ਸਾਢੇ ਬਾਰਾਂ ਸੌ ਰੁਪਏ ਦੀ ਕਿਸ਼ਤ ਭਰ ਸਕਦੇ ਹਾਂ, ਤਾਂ ਇਹ ਕਿਸ਼ਤ ਆਪਾਂ ਨੂੰ ਪੰਦਰਾਂ ਸਾਲ ਤੱਕ ਭਰਾਂਗੇ ਤਾਂ ਆਪਾਂ ਦੋ ਲੱਖ ਪੱਚੀ ਹਜ਼ਾਰ ਰੁਪਏ ਜਮ੍ਹਾਂ ਕਰ ਚੁੱਕੇ ਹੋਵਾਂਗੇ ਔਰ ਇਹਦੇ ਉੱਤੇ ਆਪਾਂ ਨੂੰ ਲਗਭਗ ਆਪਾਂ ਨੂੰ ਇਹਦਾ ਡਬਲ ਹੀ ਵਿਆਜ ਮਿਲ ਜੇਗਾ, ਚਾਰ ਲੱਖ ਅਠਾਹਠ ਹਜ਼ਾਰ ਦੋ ਸੌ ਪੈਂਹਠ ਰੁਪਏ ਵਿਆਜ ਮਿਲ ਜੇਗਾ ਔਰ ਟੋਟਲ ਜੋ ਆਪਾਂ ਨੂੰ ਫਾਇਦਾ ਹੋਏਗਾ ਚਾਰ ਲੱਖ ਅਠਾਹਠ ਹਜ਼ਾਰ ਦੋ ਸੌ ਪੈਂਹਠ ਰੁਪਏ ਦਾ ਫਾਇਦਾ ਹੋਏਗਾ ਔਰ ਜੋ ਟੋਟਲ ਪੈਸੇ ਮਿਲਣਗੇ ਆਪਾਂ ਨੂੰ ਛੇ ਲੱਖ ਤਰਾਨਵੇਂ ਹਜ਼ਾਰ ਦੋ ਸੌ ਪੈਂਹਠ ਰੁਪਏ, ਲਗਭਗ ਸੱਤ ਲੱਖ ਦੇ ਕਰੀਬ ਜੋ ਪੈਸੇ ਮਿਲਣਗੇ। ਤੁਸੀਂ ਦੇਖ ਰਹੇ ਹੋ ਵੀ ਇਹ ਵੀ ਇਹਨਾਂ ਕਿਸ਼ਤਾਂ ਭਰਨ 'ਤੇ ਆਪਾਂ ਨੂੰ ਕਾਫੀ ਜ਼ਿਆਦਾ ਫਾਇਦਾ ਹੋ ਰਿਹਾ। ਸੋ ਤੁਸੀਂ ਵੀ ਆਪਣੇ ਨੇੜੇ ਦੇ ਪੋਸਟ ਆਫਿਸ ਦੇ ਵਿੱਚ ਜਾ ਕੇ ਆਪਦਾ ਕੁੜੀ ਦਾ ਖਾਤਾ ਖੁਲਵਾ ਸਕਦੇ ਹੋ। ਇਹ ਖਾਤਾ ਖੁਲਵਾਉਣ ਲਈ ਆਪਾਂ ਨੂੰ ਡਾਕ ਘਰ ਦੇ ਵਿੱਚ ਜਾਣਾ ਪਏਗਾ, ਜੋ ਆਪਣੇ ਨੇੜੇ ਦਾ ਡਾਕਘਰ ਹੋਏਗਾ। ਉੱਥੇ ਆਪਾਂ ਇੱਕ ਆਪਦੇ ਪਿਤਾ ਦੀ ਫੋਟੋ, ਦੋ ਪਿਤਾ ਦੀਆਂ ਫੋਟੋਆਂ, ਦੋ ਪਿਤਾ ਦੇ ਪ੍ਰੂਫ ਔਰ ਦੋ ਕੁੜੀ ਦੇ ਪ੍ਰੂਫ ਜੰਮਦੇ ਬੱਚੇ ਦੇ ਵੀ ਆਪਾਂ ਇਹ ਖਾਤਾ ਖੁਲਵਾ ਸਕਦੇ ਹਾਂ ਕੁੜੀਆਂ ਦਾ, ਤਾਂ ਇਹ ਤਾਂ ਜੋ ਆਪਾਂ ਪੰਦਰਾਂ ਸਾਲਾਂ ਬਾਅਦ ਇਹਦਾ ਪੂਰਾ ਪੂਰਾ Benefit ਲੈ ਸਕੀਏ। ਤੁਹਾਡਾ ਦਿਨ ਸ਼ੁਭ ਰਹੇ। ਧੰਨਵਾਦ।